ਤਰਨਤਾਰਨ ਦੇ ਪਿੰਡ ਹਰੀਕੇ ਵਿਖੇ ਦੋ ਮੋਟਰਸਾਈਕਲ ਸਵਾਰ ਆਮੋ ਸਾਹਮਣੇ ਤੋਂ ਆ ਰਹੇ ਸਨ। ਅਚਾਨਕ ਸਾਹਮਣੇ ਮੋਟਰਸਾਈਕਲ ਦੇ ਅੱਗੇ ਕੁੱਤਾ ਆ ਜਾਣ ਦੇ ਕਾਰਨ ਸਪਲੈਂਡਰ ਮੋਟਰਸਾਈਕਲ ਬੁਲੇਟ ਦੇ ਵਿੱਚ ਜਾ ਵੱਜਾ। ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਸਵਾਰ ਰਾਜਨਪ੍ਰੀਤ ਸਿੰਘ ਵਾਸੀ ਮਰਹਾਣਾ ਦੀ ਮੌਕੇ ਤੇ ਮੌਤ ਹੋ ਗਈ। ਦੋ ਨੌਜਵਾਨ ਲਵਜੀਤ ਸਿੰਘ ਗੰਡੀਵਿੰਡ ਅਤੇ ਅੰਮ੍ਰਿਤਪਾਲ ਸਿੰਘ ਜੋਣੋਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਾਹਗੀਰਾਂ ਵੱਲੋਂ ਹਸਪਤਾਲ ਲਿਜਾਇਆ ਗਿਆ। ਫਿਲਹਾਲ ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਦੋ ਮੋਟਰਸਾਈਕਲ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ ਸਰ, ਇੱਕ ਜੋ ਹਾਦਸਾ ਹੋਇਆ, ਇਹਦੇ ਬਾਰੇ ਤੁਸੀਂ?
ਮੈਂ ਇੱਥੇ ਬਾਹਰ ਸੜਕ ਤੇ ਖਲੋਤਾ ਸੀ ਤੇ ਬੁਲਟ ਮੋਟਰਸਾਈਕਲ ਇੱਧਰੋਂ ਜਾ ਰਿਹਾ ਸੀ, ਉੱਧਰੋਂ ਆ ਰਿਹਾ ਸੀ ਇੱਕ ਸਪਲੈਂਡਰ ਮੋਟਰਸਾਈਕਲ, ਜਿਹੜਾ ਕਿ ਇੱਥੋਂ ਨਾਪ ਦਾ ਕੁਛ ਟਰੈਕਟਰ ਦਾ ਸਮਾਨ ਲੈ ਕੇ ਜਾ ਰਿਹਾ ਸੀ। ਯਕਦਮ ਇੱਕਦਮ ਕੁੱਤਾ ਅੱਗੇ ਆ ਗਿਆ, ਉਹਨਾਂ ਦੇ ਵਿੱਚ ਮੋਟਰਸਾਈਕਲ ਆਊਟ ਆਫ ਕੰਟਰੋਲ ਹੋ ਕੇ ਇੱਕ ਦੂਜੇ ਦੇ ਵਿੱਚ ਵੱਜ ਗਏ। ਜਦੋਂ ਕਿ ਅਸੀਂ ਸਾਰੇ ਭੱਜ ਕੇ ਗਏ ਆ ਮੌਕੇ ਤੇ, ਮੁੰਡਿਆਂ ਨੂੰ ਅਸੀਂ ਚੁੱਕ ਕੇ ਇੱਥੇ ਲੈ ਆਏ ਡਾਕਟਰਾਂ ਕੋਲ। ਇੱਕ ਡਾਕਟਰ ਦੇ ਕੋਲ ਹੁੰਦੇ ਇੱਕ ਡੈਥ ਹੋ ਗਈ ਤੇ ਦੋ ਨੂੰ, ਇੱਕ ਨੂੰ ਪੱਟੀ ਹਸਪੀਟਲ ਲੈ ਗਏ ਸਰਕਾਰੀ, ਇੱਕ ਨੂੰ ਉਹਦੇ ਵਾਰਸ ਆਏ ਸੀ, ਲੈ ਗਏ ਆ। ਜਿਹੜਾ ਕਿ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਵਾ, ਇੱਕ ਤਾਂ ਹੈਗਾ ਜਿਹਦੀ ਡੈਥ ਹੋ ਗਈ ਆ, ਇਹ ਮਰਾਣੇ ਤੋਂ ਆ ਮੁੰਡਾ, ਤੇ ਇੱਕ ਜਿਹੜਾ ਪੱਟੀ ਲਗਾਇਆ ਉਹ ਆ ਨੱਥੂਪੁਰ ਆ ਗੰਡੀਵਿੰਡ ਦਾ ਮੁੰਡਾ, ਇੱਕ ਜੌਨੇਕੇ ਦਾ ਮੁੰਡਾ ਜਿਹੜਾ ਕਿ ਆਪਦੇ ਟਰੈਕਟਰ ਦਾ ਕੰਮ ਕਰਾ ਰਿਹਾ ਸੀ।
ਜੀ ਸਰ, ਇਹ ਕੀ ਵਾਰਦਾਤ ਹੋਈ ਹੈ?
ਇਹ ਤਾਂ 5:30 ਦਾ ਟਾਈਮ ਸੀ ਤੇ ਇੱਕ ਮੋਟਰਸਾਈਕਲ ਆਉਣ ਡਿਆ ਸੀ ਭਿੱਖੀਵਿੰਡ ਵਾਲੀ ਸਾਈਡ ਤੋਂ ਹਰੀਕੇ, ਤੇ ਇੱਕ ਮੋਟਰਸਾਈਕਲ ਇਧਰੋਂ ਹਰੀਕੇ ਵਾਲੀ ਸਾਈਡ ਤੋਂ ਭਿੱਖੀਵਿੰਡ ਨੂੰ ਜਾਣ ਡਿਆ ਸੀ। ਅੱਗੇ ਅਚਾਨਕ ਕੁੱਤਾ ਆ ਗਿਆ ਤੇ ਦੋਵੇਂ ਮੋਟਰਸਾਈਕਲ ਇੱਕ ਦੂਜੇ ਦੇ ਵਿੱਚ ਵੱਜੇ। ਇੱਕ ਮੋਟਰਸਾਈਕਲ ਤੇ ਦੋ ਮੁੰਡੇ ਸੀ ਬੁਲਟ ਤੇ, ਇੱਕ ਸਪਲੈਂਡਰ ਮੋਟਰਸਾਈਕਲ ਤੇ ਇੱਕ ਮੁੰਡਾ, ਤੇ ਉਹ ਦੋ ਮੁੰਡੇ ਜ਼ਿਆਦਾ ਸੀਰੀਅਸ ਤੇ ਇੱਕ ਦੀ ਡੈਥ ਹੋ ਗਈ।
ਤਿੰਨ ਵਿਅਕਤੀ ਸੀਗੇ?
ਹਾਂਜੀ, ਤਿੰਨ ਮੁੰਡੇ ਸੀ। ਨੌਜਵਾਨ ਮੁੰਡੇ ਸੀ 17 18 ਸਾਲ।
ਇੱਕ ਦੀ ਡੈਥ ਹੋ ਗਈ?
ਹਾਂਜੀ, ਇੱਕ ਦੀ ਡੈਥ।
ਦੂਜਿਆਂ ਨੂੰ ਹਸਪੀਟਲ?
ਦੂਸਰੇ ਹਸਪੀਟਲ ਪਹੁੰਚਾ ਦਿੱਤਾ।
ਠੀਕ ਹੈ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।